ਏ ਯਾਰ ਗੱਡੀ ਐਸੀ ਆ ਰਹੀ ਸੀ ਚੰਡੀਗੜ੍ਹੋਂ ਲੈ ਕੇ ਜੀ ਤੇ ਰਸਤੇ ਸਾਨੂੰ ਕਾਲ ਆਇਆ ਰੈਡ ਬੱਸ ਤੋਂ ਤੇ ਤੁਹਾਡੀ ਗੱਡੀ 'ਚ ਬੌਮ ਹੈ ਤੁਸੀਂ 15-20 ਮਿੰਟ ਦੀ ਗੱਡੀ ਰੋਕ ਲਓ ਕਾਲ ਆਈ ਸੀ ਜੀ 2:54 ਮਿੰਟ ਤੇ ਜੀ 21 2:52 ਮਿੰਟ ਤੇ ਜੀ ਜਦੋਂ ਜਬਾਜ਼ ਨੇ ਉਹਨਾਂ ਦੀ ਕਨਫਰਮ ਆ ਰਹੀ ਸੀ ਤਾਂ ਬੋਲ ਰਹੇ ਸੀ ਹਾਂ ਜੀ ਹਾਂ ਬੋਲ ਰਹੇ ਹਾਂ ਦਿੱਲੀ ਸੇ ਹੀ ਉਹ ਬੋਲ ਰਹੇ ਸੀ ਆਪਕੇ ਬੱਸ 'ਚ ਬੌਮ ਹੈ ਉਸਕੇ ਬਾਅਦ ਥੋੜੀ ਥੋੜੀ ਆਵਾਜ਼ ਕਟ ਗਈ ਨੈਟਵਰਕ ਪ੍ਰੋਬਲਮ ਆ ਗਈ। ਦੁਬਾਰਾ ਫਿਰ ਮੈਨੇ ਉਸਕੋ ਬੋਲਾ ਯੇ ਹਾਂਜੀ ਬੱਸ ਮੈਂ ਕਿਹਾ ਯੇ ਕਿ ਬੱਸ ਮੈਂ ਬੌਮਬਾ ਤੋਂ ਯਾਤਰੀ ਕੰਫਰਮ ਕਰ ਦੇ। ਬੱਸ ਰੁਕੀਏ ਸਾਈਡ ਤੇ ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ ਕੁਛ ਅਮਰਜੈਂਸੀ ਹੈ ਅਸੀਂ ਥੱਲੇ ਉਤਰ ਕੇ ਸਾਰੇ ਸਾਨੂੰ ਪਹਿਲਾ ਲੱਗੇ ਕਿ ਬੱਸ ਖਰਾਬ ਹੈ ਕੋਈ ਪ੍ਰੋਬਲਮ ਆਈ ਹੈ ਬਾਅਦ ਥੱਲੇ ਉਤਰ ਕੇ ਪਤਾ ਲੱਗੇ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ ਤੇ ਬੌਮਬ ਹੈ। ਕੰਡਕਟਰ ਨੂੰ ਇੱਕ ਕਾਲ ਆਂਦੀ ਹੈ। ਇੱਕ ਬੰਦਾ ਉਹਨੂੰ ਕਹਿੰਦਾ ਹੈਗਾ ਕਿ ਤੁਹਾਡੀ ਬੱਸ ਦੇ ਵਿੱਚ ਬੋਮਬ ਹੈਗਾ ਤੇ ਫਿਰ ਇੱਥੇ ਹੈਡੋ ਬੋਲ ਉਹ ਬੱਸ ਸੀਗੀ ਉਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਨੇ ਇਮੀਡੀਏਟਲੀ ਬੱਸ ਨੂੰ ਰੁਕਵਾ ਕੇ ਸਾਰੇ ਜੋ ਪੈਸੇਂਜਰ ਸੀਗੇ ਉਹਨਾਂ ਨੂੰ ਇਵੈਕੂਏਟ ਕੀਤਾ ਹੋ ਸਕਦਾ ਹੈ ਕਿ ਲੋਕੀ ਇਸ ਤਰੀਕੇ ਦੀ ਸ਼ਰਾਰਤੀ ਜੋ ਤੱਤ ਹੈ ਉਹ ਪੈਨਿਕ ਕ੍ਰੀਏਟ ਕਰਨ ਦੇ ਲਈ ਇਸ ਤਰੀਕੇ ਦੀ ਕਾਲਸ ਜਾਂ ਮੈਸੇजेस ਵਗੈਰਾ ਕਰਨ ਤਾਂ ਤੁਸੀਂ ਇਮੀਡੀਏਟਲੀ ਪੁਲਿਸ ਦੇ ਧਿਆਨ 'ਚ ਲੈ ਕੇ ਆਓ ਅਸੀਂ ਬਿਲਕੁਲ ਮੁਸਤਦੀ ਨਾਲ ਆਪਣੀ ਸਿਕਿਉਰਿਟੀ ਤੁਹਾਡੀ ਸਿਕਿਉਰਿਟੀ ਦੇ ਲਈ ਕਾਇਮ ਹੈ ਤੇ ਅਸੀਂ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਤੁਹਾਡੀ ਸਿਕਿਉਰਿਟੀ ਨੂੰ ਮੇਨਟੇਨ ਵੀ ਕਰਾਂਗੇ ਗੁੜगांव ਤੋਂ ਕਟੜਾ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਦੇ ਕੰਡਕਟਰ ਨੂੰ ਆਇਆ ਫੋਨ ਬੱਸ ਦੇ ਵਿੱਚ ਹੈ ਬੰਬ ਅਤੇ ਉਸ ਤੋਂ ਬਾਅਦ ਬੱਸ ਦੇ ਡਰਾਈਵਰ ਵੱਲੋਂ ਸਮਝਦਾਰੀ ਨਾਲ ਸਮਰਾਲਾ ਨੇੜਲੇ ਹੈਡੋ ਪੁਲਿਸ ਚੌਂਕੀ ਦੇ ਸਾਹਮਣੇ ਖੇਤਾਂ ਚ ਬੱਸ ਖੜੀ ਕਰ ਦਿੱਤੀ ਗਈ ਤੇ ਸਵਾਰੀਆਂ ਨੂੰ ਬੱਸ ਤੋਂ ਉਤਾਰ ਕੇ ਹੈਡੋ ਚੌਂਕੀ ਲਜਾਇਆ ਗਿਆ ਬੰਬ ਹੋਣ ਦੀ ਖਬਰ ਦਾ ਪਤਾ ਚਲਦਿਆਂ ਹੀ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਦੇ ਭਾਰੀ ਫੁਲੀ ਸਪੋਰਟਸ ਹੈਡੋ ਚੌਂਕੀ ਪਹੁੰਚ ਗਈ ਪੁਲਿਸ ਵੱਲੋਂ ਬੰਬ ਸਕੁਐਡ ਬੁਲਾਇਆ ਗਿਆ ਬੰਬ ਸਕੁਐਡ ਵੱਲੋਂ ਬਸ ਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਗਈ ਅਤੇ ਉਸ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿ ਬਸ ਦੇ ਵਿੱਚ ਕੋਈ ਵਿਸਫੋਟਾ ਸਮੱਗਰੀ ਹੈ ਜਾਂ ਨਹੀਂ ਬਸ ਦੇ ਨਜ਼ਦੀਕ ਜਾਣ ਤੋਂ ਲੋਕਾਂ ਨੂੰ ਸਾਵਧਨ ਕੀਤਾ ਗਿਆ ਬਸ ਦੇ ਕੰਡਕਟਰ ਬਿਆਨ ਸਿੰਘ ਨੇ ਦੱਸਿਆ ਕਿ ਉਸ ਨੂੰ ਦੁਪਹਿਰ ਕਰੀਬ 3 ਵਜੇ ਇੱਕ ਫੋਨ ਆਇਆ ਦਿੱਲੀ ਤੋਂ ਕਿ ਤੁਹਾਡੀ ਬਸ ਦੇ ਵਿੱਚ amba ਅਤੇ ਮੈਂ ਘਬਰਾ ਗਿਆ ਅਤੇ ਬਾਅਦ ਵਿੱਚ ਮੈਂ ਆਪਣੇ ਆਫਿਸ ਦਿੱਲੀ ਫੋਨ ਕੀਤਾ ਅਤੇ ਉਹਨਾਂ ਨੇ ਮੈਨੂੰ ਬਸ ਦੇ ਨੇੜੇ ਪੁਲਿਸ ਚੌਂਕੀ ਜਾਂ ਪੁਲਿਸ ਸਟੇਸ਼ਨ ਜਾਣ ਲਈ ਕਿਹਾ ਇਸ ਸਬੰਧ ਵਿੱਚ ਐਸਐਸਪੀ ਡਾਕਟਰ ਜੋਤੀ ਜਦਵ ਨੇ ਦੱਸਿਆ ਕਿ ਗੁਰਦਾਉ ਤੋਂ ਕਟੜਾ ਜਾ ਰਹੀ ਬਸ ਦੇ ਕੰਡਕਟਰ ਨੂੰ ਫੋਨ ਆਉਂਦਾ ਕਿ ਬਸ ਦੇ ਵਿੱਚ ਬੰਬ ਹੈ ਅਤੇ ਬਸ ਡਰਾਈਵਰ ਸਮਝਦਾਰੀ ਨਾਲ ਸਮਰਾਲਾ ਦੇ ਨੇੜਲੇ ਪੁਲਿਸ ਹੈਡੋ ਚੌਂਕੀ ਦੇ ਵਿੱਚ ਬਸ ਲੈ ਆਉਂਦਾ ਅਤੇ ਬਸ ਚੌਂਕੀ ਦੇ ਸਾਹਮਣੇ ਖਾਲੀ ਖੇਤਾਂ 'ਚ ਖੜੀ ਕਰ ਦਿੰਦਾ ਜਦੋਂ ਬੰਬ ਸੱਕ ਬੈਗ ਨੂੰ ਸੂਚਨਾ ਦੇ ਕੇ ਬੁਲਾਇਆ ਜਾਂਦਾ ਹੈ ਅਤੇ ਉਨ੍ਹਾਂ ਵੱਲੋਂ ਗੰਭੀਰਤਾ ਨਾਲ ਚੈਕਿੰਗ ਕੀਤੀ ਜਾਂਦੀ ਹੈ ਅਤੇ ਜਿਨ੍ਹਾਂ ਸਵਾਰੀਆਂ ਦੇ ਬੈਗ ਬੱਸ ਵਿੱਚ ਪਏ ਸਨ ਉਨਾ ਬੱਸ ਦੀਆਂ ਸਵਾਰੀਆਂ ਦੇ ਬੈਗ ਦੀ ਜਾਂਚ ਕੀਤੀ ਜਾਂਦੀ ਹੈ। ਉਹਨਾਂ ਅੱਗੇ ਦੱਸਿਆ ਕਿ ਬੰਬ ਸੱਕ ਵਿੱਡ ਵੱਲੋਂ ਇਹ ਪੁਸ਼ਟੀ ਕੀਤੀ ਜਾਂਦੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਬੰਬਜਾ ਵਿਸਫੋਟਕਸ ਮਗਰ ਬੱਸ ਦੇ ਵਿੱਚ ਨਹੀਂ ਹੈ। ਅਤੇ ਐਸਐਸਪੀ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਭਾਰਤ-ਪਾਕਿਸਤਾਨ ਦੇ ਜੋ ਹਾਲਾਤ ਨੇ ਇਸ ਵਕਤ ਬਣੇ ਹੋਏ ਨੇ ਅਜਿਹੇ ਅਫਵਾਹਾਂ ਵਾਲੇ ਫੋਨ ਕਿਸੇ ਨੂੰ ਵੀ ਆ ਸਕਦੇ ਨੇ ਅਤੇ ਘਬਰਾਉਣ ਦੀ ਲੋੜ ਨਹੀਂ ਜਿਵੇਂ ਭਾਰਤ ਦੀ ਆਰਮੀ ਉਸੇ ਤਰ੍ਹਾਂ ਪੁਲਿਸ ਵੱਲੋਂ ਵੀ ਆਪਣੇ ਕੰਮ ਤਨਦੇਹੀ ਨਾਲ ਨਿਭਾ ਰਹੀ ਹੈ। ਬਿਆਨ ਸਿੰਘ ਜਦੋਂ ਤੁਸੀਂ ਵੀ ਇੱਕ ਟੀਮ ਆਗਰ ਹੋਏ ਤਾਂ ਉਹਨੇ ਰੋਕੀਏ ਤੁਸੀ ਸਰ ਆਪਨੇ ਕੋਲ ਕਾਲ ਆਈ ਸੀ ਜੀ 2:54 ਮਿੰਟ ਤੇ ਜੀ 21 2:52 ਮਿੰਟ ਤੇ ਜੀ ਉਹਦੇ ਚ ਆਵਾਜ਼ ਨੇ ਉਹਨੇ ਕਨਫਰਮ ਆ ਰਹੀ ਸੀ ਉਹ ਬੋਲ ਰਹੇ ਸੀ ਹਾਂਜੀ ਹਮ ਬੋਲ ਰਹੇ ਹਾਂ ਦਿੱਲੀ ਸੇ ਹੀ ਉਹ ਬੋਲ ਰਹੇ ਸੀ ਆਪਕੇ ਬੱਸ ਮੇਂ ਬੌਮ ਹੈ ਜੀ ਉਸਕੇ ਬਾਦ ਥੋੜੀ ਥੋੜੀ ਆਵਾਜ਼ ਕਟ ਗਈ ਨੈਟਵਰਕ ਪ੍ਰੋਬਲਮ ਆ ਗਈ ਜੀ ਦੁਬਾਰਾ ਫਿਰ ਮੈਨੇ ਉਸ ਕੋ ਬੋਲਾ ਜੀ ਹਾਂਜੀ ਬੱਸ ਮੇਂ ਕਿ ਆਏ ਕਿ ਬੱਸ ਮੇਂ ਬੌਮ ਬਾਕੀ ਯਾਤਰੀ ਕਨਫਰਮ ਕਰ ਦੋ ਆਪਨੇ ਬੈਕ ਕਾਲ ਕੀਤੀ ਹਾਂਜੀ ਬੈਕ ਕਾਲ ਕੀਤੀ ਸੀ ਸਰ ਦੋ ਵਾਰ ਨੰਬਰ ਲਗਣੀ ਦਾ ਉਹਨਾਂ ਕਾ ਜੀ ਸਵਿਚ ਆਫ ਨੈਟਵਰਕ ਵੀ ਜਾ ਰਿਹਾ ਜੀ ਆਪ ਕੀ ਕਰ ਰਹੇ ਹੋ ਬੱਚੀ ਬਸ ਕੰਡਕਟਰ ਹਾਂ ਸਰ ਉਹ ਕੀ ਕਿਸ ਨੰਬਰ ਤੇ ਆਉਂਦੀ ਆ 73820 ਜੀ 86286 ਸਰ ਇਸ ਨੰਬਰ ਸੇ ਜੀ ਪਹਿਲੇ ਹਮੇ ਜਬ ਕਾਲ ਆਈ ਸੀ ਬਾ ਹਮੇ ਆਫੀਸਰ ਕਾਲ ਲਗਾ ਦਿਆ ਵੀ ਹਮੇ ਸਾਰੇ ਇਸ ਨੰਬਰ ਸੇ ਕਾਲ ਆਈ ਹੈ ਹਮਾਰੀ ਉਹਨਾਂ ਨੇ ਬੋਲਦੇ ਕਹਿੰਦੇ ਪੇਟੰਗ ਕਰੋ ਜੀ ਦੁਬਾਰਾ ਉਹ ਕਹਿੰਦੇ ਜਹਾਂ ਵੀ ਕੋਈ ਤਾਂ ਆਪਣੇ ਕਿਹਾ ਕਾਲੇ ਸਰ ਮੈਂਨੇ ਆਫਿਸ ਮੇਂ ਕਾਲ ਕੀਤੀ ਹਮਾਰੇ ਜੀ ਹੁਣ ਫਿਰ ਹਮੈ ਕਾਨਫਰੈਂਸ ਲਿਆ ਉਹ ਕਹਿੰਦੇ ਕਿਸੇ ਵੀ ਜੋ ਰੋਡ ਤੇ ਚੌਂਕੀ ਆਏਗੀ ਜਾਂ ਕਿਸੇ ਅਪਰੋਕ ਲੈਣੇ ਗਾਡੀ ਉਹਨੂੰ ਕੋ ਬਤਾ ਦੇ ਜੀ ਹਾਂਜੀ ਸਰ ਮੇਰਾ ਸੁਖਵਿੰਦਰ ਸਿੰਘ ਹੈ ਇਹ ਮਾਮਲਾ ਹੈ ਇਹ ਔਰ ਗੱਡੀ ਅਸੀ ਆ ਰਹੀ ਸੀ ਚੰਡੀਗੜ੍ਹੋਂ ਲੈ ਕੇ ਜੀ ਤੇ ਰਾਸਤੇ ਸਾਨੂੰ ਕਾਲ ਆਇਆ ਯਰ ਡਰ ਵੱਸ ਤੋਂ ਤੇ ਤੁਹਾਡੀ ਗੱਡੀ ਜੇ ਬੰਬ ਹੈ ਤੁਸੀਂ 15 20 ਮਿੰਟ ਚ ਗੱਡੀ ਰੋਕ ਲਓ ਤੇ ਅਸੀਂ ਅੱਗੇ ਆ ਕੇ ਉਦੋਂ ਰੋਕਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਰੋਕ ਲਈ ਕਿਉਂਕਿ ਪੈਸੇਂਜਰ ਸੀਗੇ ਨਾਲ ਅਸੀਂ ਤਾਂ ਨਹੀਂ ਰੋਕੀ ਕਿਤੇ ਰੋਡ ਤੇ ਭੱਜ ਲੰਦੇ ਲੋਕ ਡਰ ਕੇ ਥੱਲੇ ਜਨ ਕੋਈ ਆ ਜਾਵੇ ਰੋਡ ਤੇ ਤਾਂ ਅਸੀਂ ਗੱਡੀ ਸਾਈਡ ਤੇ ਖੇਤ ਤੇ ਲਾਈਏ ਤੇ ਸਾਹਮਣੇ ਚੌਂਕੀ ਸੀਗੀ ਹੈਡ ਆਰੀ ਤੇ ਉੱਥੇ ਗੱਡੀ ਰੋਕ ਕੇ ਤੇ ਚੈਕਿੰਗ ਕਰਵਾ ਰਹੇ ਹਾਂ ਜੀ ਜੀ ਇਹ ਚੀਜ਼ ਬਾਤ ਚਲਾ ਨਹੀਂ ਕੀ ਹਾਂ ਜੀ ਮੈਂ ਬੱਸ ਲਾਉਣਾ ਜੀ ਹਾਂ ਜੀ ਹਾਂ ਜੀ ਮੇਰੇ ਕੰਡਕਟਰ ਨੂੰ ਕਾਲ ਆਈ ਏ ਜੀ ਮੈਂ ਨਾਲੇ ਬੈਠਾ ਸੀ ਡਰਾਈਵਿੰਗ ਕਰਦਾ ਸੀਗਾ ਤੇ ਨੰਬਰ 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 ਹੈਗਾ ਜੀ 1820 7382 86286 ਜੀ ਇਹ ਪਤਾ ਨਹੀਂ ਜੀ ਕੀ ਲੱਗਦਾ ਵੀ ਇਹ ਤਾਂ ਦਵਾਈ ਹੈ ਇਹ ਪਤਾ ਨਹੀਂ ਜੀ ਉਹ ਦੱਸਣਗੇ ਸਾਹਿਬ ਉਹਨੇ ਕੀ ਗੱਲ ਹੈ ਅਸੀਂ ਤਾਂ ਆਪਣੀ ਡਿਊਟੀ ਨਿਭਾਤੀ ਗੱਡੀ ਸਾਈਡ ਤੇ ਲਾਤੀ ਜੀ ਜਿੰਨਾ ਕ ਸੇਫਲੀ ਕਰ ਰਿਹਾ ਸੀ ਸੇਫ ਕਰਦਾ ਆਪਣਾ ਪੈਸੇਂਜਰ ਅੰਦਰ ਬਿਠਾ ਤੇ ਤੇ ਗੱਡੀ ਸਾਈਡ ਤੇ ਆ ਤੇ ਦੱਸਦਾ ਇਹਨੂੰ ਆਪੇ ਅਗਲੀ ਗੱਡੀ ਕਰਨੀ ਜਿੱਦਾਂ ਹੋਇਆ ਮੇਰਾ ਨਾਮ ਦੀਪਕ ਸ਼ਰਮਾ ਜੀ ਸਰ ਅਸੀਂ ਅੱਜ ਬੱਸ ਬੁੱਕ ਕੀਤੀ ਸੀ ਜਿਹੜੀ ਚੰਡੀਗੜ੍ਹ ਤੋਂ ਜੰਮੂ ਜਾ ਰਹੀ ਸੀ ਜੰਮੂ ਲਈ ਬੁਕਿੰਗ ਕੀਤੀ ਮੈਂ ਜੰਮੂ ਦਾ ਹੀ ਰਹਿਣ ਵਾਲਾ ਹਾਂ ਜੀ ਔਰ ਫਿਰ ਬੱਸ ਡਰਾਈਵਰ ਦਾ ਸਾਨੂੰ ਰੋਕਿਆ ਬੱਸ ਰੋਕੀਏ ਸਾਈਡ ਤੇ ਉਹਨਾਂ ਨੇ ਕਿਹਾ ਸਾਨੂੰ ਕਿ ਥੱਲੇ ਉਤਰੋ ਜੀ ਕੁਝ ਅਮਰਜੈਂਸੀ ਹੈ ਅਸੀਂ ਥੱਲੇ ਉਤਰ ਗਏ ਸਾਰੇ ਸਾਨੂੰ ਪਹਿਲਾਂ ਲੱਗੇ ਕਿ ਬੱਸ ਖਰਾਬ ਹੈ ਕੋਈ ਪ੍ਰੋਬਲਮ ਆਈ ਹੈ ਬਾਅਦ ਥੱਲੇ ਉਤਰ ਕੇ ਪਤਾ ਲੱਗੇ ਕਿ ਡਰਾਈਵਰ ਨੂੰ ਕਾਲ ਆਈ ਹੈ ਕਿ ਬੱਸ ਤੇ ਬੌਮਬ ਹੈ ਫਿਰ ਉਹਨਾਂ ਨੇ ਇੱਥੇ ਰਖਾਇਆ ਫਿਰ ਪੁਲਿਸ ਵਾਲੇ ਨੇ ਸਾਨੂੰ ਸਭ ਨੂੰ ਬੱਸ ਤੋਂ ਦੂਰ ਕੀਤਾ ਜੀ ਔਰ ਅਸੀਂ ਇੱਥੇ ਖੜੇ ਹਾਂ ਫਿਲਹਾਲ ਹੁਣ ਬਾਕੀ ਪੁਲਿਸ ਵਾਲੇ ਆਪਣੀ ਇਨਕੁਆਇਰੀ ਕਰ ਰਹੇ ਆ ਬੱਸ ਚ ਬੁਰੀ ਚੈੱਕ ਕਰ ਰਹੇ ਆ ਕਿ ਵਾਕਈ ਇਹ ਕੋਈ ਸੀਰੀਅਸ ਮੈਟਰ ਹੈ ਕਿ ਕਿਸੇ ਨੇ ਮਜ਼ਾਕ ਕੀਤਾ ਹੈ ਕੁਝ ਕੀਤਾ ਹੈ ਉਹ ਸਾਰੀ ਇੱਕ ਜਾਂਚ ਦਾ ਵਿਸ਼ੇ ਹੈ ਉਹ ਜਾਂਚ ਕਰ ਰਹੀ ਹੈ ਜੀ ਪੰਜਾਬ ਪੁਲਿਸ ਥੈਂਕ ਯੂ ਜੀ ਸਰ ਇਹ ਲਗਭਗ ਲਗਭਗ 3:30 ਵਜੇ ਦੀ ਗੱਲ ਹੈ ਔਰ ਉਸੇ ਟਾਈਮ ਬੱਸ ਵਾਲੇ ਨੇ ਸ਼ਾਇਦ ਬੱਸ ਰੋਕ ਹੀ ਦਿੱਤੀ ਇੱਥੇ ਤੇ ਉਹਦੇ ਬਾਅਦ ਚ ਸਾਨੂੰ ਸਾਰੇ ਹੁਣ ਥੱਲੇ ਤੁਰਤਾ ਹੈ ਸਮਾਨ ਵਗੈਰਾ ਸਾਡਾ ਸਾਰਾ ਕੁਝ ਹਰ ਬੰਦੇ ਦਾ ਬੱਸ ਦੇ ਵਿੱਚ ਹੀ ਹੈ ਕਿਸੇ ਨੂੰ ਬਾਹਰ ਕੱਢਣ ਨਹੀਂ ਦਿੱਤਾ ਕੁਝ ਵੀ ਹੈ ਕਿਉਂਕਿ ਪੈਨਿਕ ਦਾ ਇੱਕ ਮਾਹੌਲ ਹੀਆ ਕ੍ਰੀਏਟ ਹੋ ਗਿਆ ਫਟਾਫਟ ਦਾ ਉਤਰਨ ਨਾਲ ਸਮਾਨ ਵਗੈਰਾ ਸਾਰਾ ਬੱਸ ਚੀਜ਼ ਹੀ ਸਾਡਾ 3 ਵਜੇ ਦੇ ਤਕਰੀਬਨ ਜੋ ਇੱਕ ਆਰਬਿਟ ਬੱਸ ਦਿੱਲੀ ਤੋਂ ਜੰਮੂ ਜੋ ਜਾਰੀ ਸੀਗੀ ਕਟਰਾ ਜੰਮੂ ਵਿਖੇ ਆ ਉਹਦੇ ਕੰਡਕਟਰ ਨੂੰ ਇੱਕ ਕਾਲ ਆਂਦੀ ਹੈ ਇੱਕ ਬੰਦਾ ਉਹਨੂੰ ਕਹਿੰਦਾ ਹੈਗਾ ਕਿ ਤੁਹਾਡੀ ਬੱਸ ਦੇ ਵਿੱਚ ਬੋਮਬ ਹੈਗਾ ਤੇ ਫਿਰ ਇੱਥੇ ਹੈਡੋਪੋਲ ਉਹ ਬੱਸ ਸੀਗੀ ਉਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਨੇ ਇਮੀਡੀਏਟਲੀ ਬੱਸ ਨੂੰ ਰੁਕਵਾ ਕੇ ਸਾਰੇ ਜੋ ਪੈਸੇਂਜਰ ਸੀਗੇ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਬੱਸ ਨੂੰ ਇੱਕ ਓਪਨ ਫੀਲਡ ਦੇ ਵਿੱਚ ਖੜਾ ਕਰਾਇਆ ਫਿਰ ਬੌਮ ਸਕਵਡ ਨੂੰ ਬੁਲਾਇਆ ਗਿਆ ਤੇ ਉਹਦੀ ਪ੍ਰੋਪਰ ਕੱਲੇ-ਕੱਲੇ ਚੀਜ਼ ਦੀ ਜਾਂਚ ਕੀਤੀ ਗਈ ਸਾਰੇ ਕੇ ਸਾਰੇ ਜਿਨੇ ਪੈਸੇਂਜਰ ਸੀਗੇ ਉਹਨਾਂ ਦੀ ਵੀ ਵੈਰੀਫਿਕੇਸ਼ਨ ਮੀਨਵਾਇਲ ਕੀਤੀ ਗਈ ਤੇ ਸਾਰਾ ਕੁਝ ਕਰਨ ਤੋਂ ਬਾਅਦ ਹੁਣ ਇਹ ਫੌਕਸ ਕਾਲ ਨਿਕਲੀ ਹੈਗੀ ਤੇ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੀ ਹੂੰ ਕਿ ਇੱਕ ਤਾਂ ਹੋ ਸਕਦਾ ਹੈਗਾ ਕਿ ਅ ਅੱਜ ਜੀਵੇਂ ਦਾ ਅੱਜ ਦੇਸ਼ ਦੇ ਵਿੱਚ ਅ ਜੋ ਸਿਕਿਉਰਿਟੀ ਉਹਨੂੰ ਲੈ ਕੇ ਹੋ ਸਕਦਾ ਹੈ ਕਿ ਲੋਕੀ ਇਸ ਤਰੀਕੇ ਕੀ ਸ਼ਰਾਰਤੀ ਜੋ ਤੱਤ ਹੈ ਉਹ ਪੈਨਿਕ ਕ੍ਰੀਏਟ ਕਰਨ ਦੇ ਲਈ ਇਸ ਤਰੀਕੇ ਦੀ ਕਾਲਸ ਜਾਂ ਮੈਸੇजेस ਵਗੈਰਾ ਕਰਨ ਤਾਂ ਤੁਸੀਂ ਇਮੀਡੀਏਟਲੀ ਪੁਲਿਸ ਦੇ ਧਿਆਨ 'ਚ ਲੈ ਕੇ ਆਓ ਅਸੀਂ ਬਿਲਕੁਲ ਮੁਸਤਫੀ ਨਾਲ ਆਪਣੀ ਸਿਕਿਉਰਿਟੀ ਤੁਹਾਡੀ ਸਿਕਿਉਰਿਟੀ ਦੇ ਲਈ ਕਾਇਮ ਹੈ ਤੇ ਅਸੀਂ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਤੁਹਾਡੀ ਸਿਕਿਉਰਿਟੀ ਨੂੰ ਮੇਨਟੇਨ ਵੀ ਕਰਾਂਗੇ ਤੇ ਦੂਜੀ ਚੀਜ਼ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਹੋਰ ਵੀ ਰਿਕਵੈਸਟ ਕਰਨਾ ਚਾਹੁੰਦੀ ਹੂੰ ਤੁਸੀਂ ਸਾਰੇ ਜਾਣਦੇ ਹੋ ਇੰਡੀਅਨ ਆਰਮੀ ਨੇ ਬਹੁਤ ਵਧੀਆ ਕੋਆਪਰੇਸ਼ਨ ਕੀਤਾ ਆਪਰੇਸ਼ਨ ਸਿੰਦੂਰ ਤੇ ਉਹਦੇ ਹੀ ਬੈਗਰ ਆਊਟ ਦੇ ਵਿੱਚ ਹੀ ਹੋ ਸਕਦਾ ਹੈਗਾ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਕਾਲਸ ਜਾਂ ਮੈਸੇजेस ਤੋਂ ਪੈਨਿਕ ਕ੍ਰੀਏਟ ਹੋ ਸਕੇ ਇਸ ਕਰਕੇ ਲੋਕਾਂ ਨੂੰ ਮੈਂ اپیل करूंगी ਕਿ ਪੈਨਿਕ ਨਾ ਕਰਨ ਸ਼ਾਂਤੀ ਨਾਲ ਇਸ ਟਾਈਮ ਨੂੰ ਕੱਢੇ ਤੇ ਪੁਲਿਸ ਦਾ ਪੂਰਾ ਸਹਿਯੋਗ ਦੇ ਕੁਝ ਵੀ ਸਸਪੈਕਟ ਜਾਂ ਸਸਪੀਸ਼ੀਅਸ ਐਕਟੀਵਿਟੀ ਤੁਹਾਡੇ ਆਲੇ ਦੁਆਲੇ ਹੁੰਦੀ ਹੈ ਇਮੀਡੀਏਟਲੀ ਤੁਹਾਡੇ ਨੀਅਰੈਸਟ ਪੁਲਿਸ ਸਟੇਸ਼ਨ ਅ ਅ ਵਿੱਚ ਤੁਸੀਂ ਨੋਟ ਕਰਾਓ 112 ਦਾ ਜੋ ਨੰਬਰ ਹੈਗਾ ਸਾਡਾ ਯੂਨੀਵਰਸਲ ਹੈਲਪਲਾਈਨ ਨੰਬਰ ਹੈ ਉਹਦੀ ਵਰਤੋ ਕਰੋ ਸਾਡੇ ਧਿਆਨ 'ਚ ਲੈ ਕੇ ਆਓ ਪੈਨਿਕ ਨਾ ਕਰੋ ਲੋਕਾਂ ਦੀ اپیل ਇੱਕ ਵਾਰ ਜਿਹੜੇ ਨੰਬਰ 'ਤੇ ਕਾਲ ਆਈ ਉਹਦੀ ਕੋਈ ਚੈਕਿੰਗ ਕੀਤੀ ਜਾ ਰਹੀ ਹੈ ਉਹਦਾ ਅਜੀ ਚੈਕ ਅਜੀ ਚੈੱਕ ਕਰ ਰਹੇ ਉਹ ਨੰਬਰ ਦਾ ਵੀ ਅਸੀਂ ਪੂਰਾ ਕ ਪੂਰਾ ਜੋ ਟੈਕਨੀਕਲੀ ਅਸੀਂ ਉਹਨੂੰ ਪੂਰਾ ਕ ਪੂਰਾ ਵੈਰੀਫਾਈ ਕਰ ਰਹੇ ਤੇ ਦੇ ਨਾਲ ਨਾਲ ਜਿਵੇਂ ਤੁਹਾਨੂੰ ਦੱਸਿਆ ਸਾਰੇ ਕੇ ਸਾਰੇ ਜੋ ਵੀ ਪੈਸੇਂਜਰ ਸੀਗੇ ਇਸ ਬੱਸ ਦੇ ਵਿੱਚ ਉਹ ਉਹਨਾਂ ਦੀ ਵੀ ਸਾਰੇ ਸਾਰੇ ਵੈਰੀਫਿਕੇਸ਼ਨ ਕੀਤੀ ਗਈ ਹੈ ਉਦੋਂ ਬਾਅਦ ਹੀ ਇਹਨੂੰ ਆਫਟਰ ਚੈਕਿੰਗ ਇਹਨੂੰ ਸੇਫ ਕਰਾਰ ਕੀਤਾ ਗਿਆ। ਮੌਕ ਡ੍ਰਿਲ ਤੋਂ ਪਹਿਲਾਂ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਸੀ ਵੀ ਕੋਈ ਅਜਿਹੇ ਘਟਨਾਵਾ ਵਾਪਰ ਸਕਦੀਆਂ ਫੇਕ ਕਾਲ ਕਰਦੀਆਂ ਨੇ। ਅ ਦੇਖਿਏ ਇੱਥੇ ਖੰਨਾ ਵਿਖੇ ਮੌਕ ਡ੍ਰਿਲ ਦਾ ਨਹੀਂ ਸ케ਡਿਊਲ ਸੀਗਾ। ਬਟ ਮੌਕ ਡ੍ਰਿਲ ਦਾ ਤੁਸੀਂ ਸਾਰੇ ਜਾਣਦੇ ਹੋ ਐਮ ਐਚ ਏ ਵੱਲੋਂ ਵੀ ਗਾਈਡਲਾਈਨਸ ਜਾਰੀ ਕੀਤੀ ਗਈ ਸੀਗੀ। ਉਸ ਦੇ ਨਾਲ ਨਾਲ ਸਾਰੇ ਕੇ ਸਾਰੇ ਜ਼ਿਲ੍ਹਿਆਂ ਵਿਖੇ ਐਸ ਐਸ ਪੀਜ਼ ਦੇ ਡੀ ਸੀਜ਼ ਵੱਲੋਂ ਗਾਈਡਲਾਈਨਸ ਵੀ ਦਿੱਤੀ ਗਈ ਹੈ। ਲੋਕਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਹੈ। ਤੇ ਮੌਕ ਡ੍ਰਿਲ ਜੋ ਹੈ ਉਹ ਸਪੈਸਿਫਿਕ ਪਰਪਸ ਦੇ ਲਈ ਹੈ ਇਦਾਂ ਦੀ ਘਟਨਾਵਾ ਦਾ ਉਹਦੇ ਵਿੱਚ ਜ਼ਿਕਰ ਨਹੀਂ ਸੀਗਾ ਬਟ ਲੋਕਾਂ ਨੂੰ ਮੈਂ ਦੁਬਾਰਾ ਉਹੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੀ ਕਰਨਾ ਚਾਹੁੰਦੀ ਹੂੰ ਕਿ ਪੈਨਿਕ ਨਾ ਕਰਨ ਸਭ ਕੁਝ ਇਨ ਕੰਟਰੋਲ ਹੈਗਾ ਤੇ ਇੰਡੀਅਨ ਸਿਕਿਉਰਿਟੀ ਫੋਰਸਸ ਵੀ ਰਿਸਪੌਂਸ ਦੇ ਰਹੀਆਂ ਆਪਣਾ ਤੋਂ ਸਾਰਾ ਕੁਝ ਵੈਲ ਇਨ ਕੰਟਰੋਲ ਹੈ ਤੁਸੀਂ ਸਾਰੇ ਕੇ ਸਾਰੇ ਸੇਫ ਹੋ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਇੰਡੀਅਨ ਸਿਕਿਉਰਿਟੀ ਫੋਰਸਸ ਐਕਸ਼ਨ ਪ੍ਰੋਪਰ ਤਰੀਕੇ ਨਾਲ ਲੈ ਰਹੀ ਹੈ ਪੈਨਿਕ ਕਰਨ ਦਾ ਟਾਈਮ ਨਹੀਂ ਹੈਗਾ ਸ਼ਾਂਤੀ ਨਾਲ ਹਰ ਚੀਜ਼ ਦਾ ਮਤਲਬ ਜੋ ਵੀ ਕਨਸਰਨਡ ਅਥਾਰਟੀਜ਼ ਉਹਨਾਂ ਨੂੰ ਧਿਆਨ ਚ ਲਾ ਕੇ ਹਰ ਚੀਜ਼ ਦਾ ਧਿਆਨ ਚ ਲੈ ਕੇ ਸੋ ਦੈਟ ਉਸ ਚੀਜ਼ ਦਾ ਪ੍ਰੋਪਰ ਤਰੀਕੇ ਨਾਲ ਇੱਕ ਰੈਜ਼ੋਲੂਸ਼ਨ ਕੀਤਾ ਜਾ ਸਕੇ ਜਿਵੇਂ ਅੱਜ ਦਾ ਸੀਗਾ ਸਾਡੇ ਕੋਲ ਕਾਲ ਆਈ ਅਸੀਂ ਉਸ ਚੀਜ਼ ਨੂੰ ਪ੍ਰੋਪਰਲੀ ਚੈੱਕ ਕਰਕੇ ਵੈਰੀਫਾਈ ਕਰਕੇ ਉਦੋਂ ਬਾਅਦ ਫਿਰ ਲੋਕਾਂ ਨੂੰ ਜਾਣ ਦੇ ਲਈ ਅਸੀਂ ਰਵਾਨਾ ਕਰਾਂਗੇ ਕਿਉਂਕਿ ਬਸ ਹੁਣ ਕੰਪਲੀਟਲੀ ਸੇਫ ਹੈਗੀ ਇੱਕ ਹਾਕਸ ਕਾਲ ਸੀਗੀ ਹੋ ਸਕਦਾ ਅੱਗੇ ਵੀ ਆਣ ਲੇਕਿਨ ਇਮੀਡੀਟਲੀ ਅਗਰ ਲੋਕੀ ਸਾਡੇ ਤੇ ਆਂਚ ਲੈ ਕੇ ਆਉਣਗੇ ਤਾਂ ਪੈਨਿਕ ਵੀ ਨਹੀਂ ਕ੍ਰੀਏਟ ਹੁੰਦਾਗਾ ਉਹਨੂੰ ਪ੍ਰੋਪਰਲੀ ਚੈੱਕ ਵੀ ਕੀਤਾ ਜਾਏਗਾ ਜੀ